ਪਿਆਰ ਵਾਲਿਓ, ਆਪਾਂ ਅੱਜ ਗੱਲ ਕਰਾਂਗੇ ਆਦਤਾਂ ਦੀ, ਹੈਬਿਟ ਦੀ ਗੱਲ ਕਰਾਂਗੇ। ਆਦਤਾਂ ਦਾ ਸਾਡੇ ਜ਼ਿੰਦਗੀ ਵਿੱਚ ਅਹਿਮ ਰੋਲ ਹੈ। ਬੰਦਾ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਜਿੰਨਾ ਮਰਜ਼ੀ ਅਮੀਰ ਹੋਵੇ, ਗਿਆਨਵਾਨ ਹੋਵੇ, ਸੋਹਣਾ ਹੋਵੇ, ਪਰ ਜੇ ਉਹਦੀਆਂ ਆਦਤਾਂ ਮਾੜੀਆਂ ਏ, ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ। ਉਹ ਆਪਣੀਆਂ ਆਦਤਾਂ ਕਰਕੇ ਸਾਰਿਆਂ ਦੀ ਨਿਗਾਹ ਦੇ ਵਿੱਚ ਗਿਰ ਜਾਂਦਾ ਹੈ। ਹੁਣ ਤੁਸੀਂ ਦੇਖਦੇ ਆ, ਲੋਕਾਂ ਦੇ ਵਿੱਚ ਬੜੇ ਵੱਡੇ ਗੁਣ ਹੈ, ਬੜੇ ਲੋਕ ਗੁਣਾਂ ਨਾਲ ਭਰੇ ਹੈ, ਪਰ ਉਹ ਆਦਤਾਂ ਕਰਕੇ ਮਾੜੇ ਆ। ਕਈ ਤਾਂ ਐਸੇ ਵੀ ਲੋਕ ਹੈ ਜਿਹੜੇ ਬੜੀਆਂ ਉੱਚੀਆਂ ਪਦਵੀਆਂ ਹਾਸਲ ਕਰਕੇ ਆਪਣੀਆਂ ਆਦਤਾਂ ਕਰਕੇ ਜੇਲ੍ਹ ਦੇ ਵਿੱਚ ਧੱਕੇ ਖਾ ਰਹੇ ਨੇ। ਉਹ ਜੇਲ੍ਹ ਦੇ ਵਿੱਚ ਆਪਣੇ ਦਿਨ ਕੱਟ ਰਹੇ ਨੇ। ਕਿਉਂ? ਆਦਤਾਂ ਮਾੜੀਆਂ ਹੈ। ਹੁਣ ਸਭ ਤੋਂ ਪਹਿਲੀ ਗੱਲ ਹੈ, ਸਭ ਤੋਂ ਪਹਿਲਾਂ ਹੁੰਦਾ ਸ਼ੌਂਕ, ਉਸ ਤੋਂ ਬਾਅਦ ਬਣਦੀ ਆਦਤ, ਉਸ ਤੋਂ ਬਾਅਦ ਬੰਦਾ ਹੋ ਜਾਂਦਾ ਮਜਬੂਰ। ਹੁਣ ਜੇ ਬੰਦਾ ਸ਼ੁਰੂ ਦੇ ਵਿੱਚ ਚੰਗੀਆਂ ਆਦਤਾਂ ਵਿੱਚ ਚਲਾ ਜਾਵੇ, ਚੰਗੀਆਂ ਆਦਤਾਂ ਪਾ ਲਵੇ, ਫਿਰ ਉਹਦਾ ਜਿਹੜਾ ਜੀਵਨ ਦੇ ਵਿੱਚ ਚੰਗਾ ਹੀ ਰਹਿੰਦਾ ਜੀਵਨ ਉਹਦਾ। ਇਹ ਆਦਤਾਂ ਕਿੱਥੋਂ ਸ਼ੁਰੂ ਹੁੰਦੀਆਂ ਏ? ਇਹ ਆਦਤਾਂ ਜਦੋਂ ਇੱਕ ਛੋਟਾ ਬੱਚਾ ਹੁੰਦਾ ਹੈ, ਉਹ ਆਦਤਾਂ ਬੱਚਾ ਜਾਂ ਤਾਂ ਆਪਣੇ ਪਰਿਵਾਰ ਕੋਲੋਂ ਸਿੱਖਦਾ ਹੈ, ਜਾਂ ਜਿਹੜੇ ਆਂਢ ਗੁਆਂਢ ਦੇ ਬੱਚੇ ਹੈ, ਜਾਂ ਆਪਣੀ ਮਾਤਾ ਕੋਲੋਂ ਇਹ ਆਦਤਾਂ ਸਿੱਖਦਾ ਹੈ। ਜੇ ਸ਼ੁਰੂ ਦੇ ਵਿੱਚ ਹੀ ਅਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਭੈਣ ਭਰਾਵਾਂ ਨੂੰ, ਆਪਣੇ ਆਂਢ ਗੁਆਂਢ ਦੋਸਤਾਂ ਮਿੱਤਰਾਂ ਨੂੰ ਸਹੀ ਪ੍ਰੇਰਨਾ ਦੇਵਾਂਗੇ, ਉਹਨਾਂ ਨੂੰ ਸਹੀ ਗਾਈਡ ਕਰਾਂਗੇ, ਤੇ ਫਿਰ ਉਹਨਾਂ ਦੀਆਂ ਆਦਤਾਂ ਵੀ ਉਹੀ ਬਣਦੀਆਂ ਨੇ। ਹੁਣ ਕੀ ਹੈ, ਆਦਤ ਕੀ ਹੁੰਦੀ ਹੈ? ਆਦਤ ਕੀ ਹੁੰਦੀ ਹੈ ਕਿ ਜੋ ਕੰਮ ਅਸੀਂ ਰੋਜ਼ਾਨਾ ਕਰਦੇ ਹਾਂ, ਜੇ ਅਸੀਂ ਰੋਜ਼ਾਨਾ ਕਿਸੇ ਨਸ਼ੇ ਵਾਲੇ ਬੰਦੇ ਵਿੱਚ ਖੜ੍ਹ ਗਏ ਜਿਹੜਾ ਨਸ਼ਾ ਕਰਦਾ ਹੈ, ਉਹਨੂੰ ਵੇਖ ਵੇਖ ਕੇ ਡੇਲੀ ਜਦੋਂ ਅਸੀਂ ਉਹਨੂੰ ਦੇਖਾਂਗੇ ਤੇ ਸਾਡੇ ਵਿੱਚ ਵੀ ਉਹ ਚੀਜ਼ ਆ ਜਾਵੇਗੀ, ਸਾਡੀ ਵੀ ਉਹ ਆਦਤ ਬਣ ਜਾਵੇਗੀ। ਅਸੀਂ ਜੇ ਰੋਜ਼ਾਨਾ ਸੁਬਾਹ ਜਲਦੀ ਉੱਠਦੇ ਹਾਂ, ਸਾਡੀ ਉਹ ਆਦਤ ਬਣ ਜਾਣੀ ਆ। ਹੁਣ ਆਪਾਂ ਸਭ ਤੋਂ ਜਿਹੜੀ ਚੰਗੀ ਆਦਤ ਦੀ ਪਹਿਲਾਂ ਗੱਲ ਕਰਦੇ ਹਾਂ। ਪਹਿਲੀ ਜਿਹੜੀ ਸ਼ੁਰੂਆਤ ਆ ਸਾਡੀ ਚੰਗੀ ਆਦਤ ਦੀ, ਉਹ ਹੈ ਸੁਬਾਹ ਜਲਦੀ ਉੱਠਣਾ। ਜਿਹੜਾ ਮਨੁੱਖ ਸੁਬਾਹ ਜਲਦੀ ਉੱਠਣ ਦੀ ਆਦਤ ਪਾ ਲੈਂਦਾ ਹੈ, ਉਹ ਫਿਰ ਕਦੇ ਜ਼ਿੰਦਗੀ ਵਿੱਚ ਅਸਫਲ ਨਹੀਂ ਹੁੰਦਾ। ਕਿਉਂ ਸ਼ੁਰੂਆਤ ਸਾਡੀ ਜਿਹੜੀ ਹੋਣੀ ਹੈ, ਉਹ ਅੰਮ੍ਰਿਤ ਵੇਲੇ ਤੋਂ ਹੋਣੀ ਹੈ। ਫਿਰ ਸਾਡਾ ਪੂਰਾ ਦਿਨ ਬਹੁਤ ਵਧੀਆ ਨਿਕਲਦਾ ਹੈ। ਅਤੇ ਕਈ ਵਾਰੀ ਕੀ ਹੁੰਦਾ ਹੈ, ਅਸੀਂ ਜੇ ਆਪਣਾ ਟੀਚਾ ਰੱਖਿਆ ਸੁਬਾਹ 4 ਵਜੇ ਉੱਠਣ ਦਾ, ਅਸੀਂ ਅਲਾਰਮ ਲਾ ਲੈਂਦੇ ਹਾਂ, ਅਲਾਰਮ ਸਾਡਾ ਵੱਜੀ ਜਾਂਦਾ, ਪਰ ਅਸੀਂ ਉੱਠ ਨਹੀਂ ਪਾਉਂਦੇ। ਅਸੀਂ ਉੱਠਦੇ ਜਾ ਕੇ 5 ਵਜੇ, 6 ਵਜੇ। ਉਹ ਫਿਰ ਸਾਡਾ ਜਿਹੜਾ ਜ਼ਿੰਦਗੀ ਦਾ ਟੀਚਾ ਵੀ ਖਤਮ ਹੋ ਜਾਂਦਾ ਅਤੇ ਸਾਡਾ ਜਿਹੜਾ ਸੁਬਾਹ ਦੀ ਸਾਡੀ ਸ਼ੁਰੂਆਤ ਵੀ ਖਤਮ ਹੋ ਜਾਂਦੀ ਹੈ। ਅਸੀਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਟੀਚਾ ਮਿਣ ਲਿਆ ਹੈ, ਉਸ ਨੂੰ ਪੂਰਾ ਕਰਨਾ ਹੈ। ਇਹ ਅਸੀਂ ਆਦਤ ਦੇ ਵਿੱਚ ਸ਼ਾਮਲ ਕਰਨਾ ਹੈ। ਦੂਸਰੀ ਆਦਤ ਕੀ ਹੈ ਕਿ ਜਦੋਂ ਅਸੀਂ ਸੁਬਾਹ ਉੱਠਣਾ ਹੈ, ਉੱਠ ਕੇ ਸਭ ਤੋਂ ਪਹਿਲਾਂ ਅਸੀਂ ਇਸ਼ਨਾਨ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਸ਼ਨਾਨ ਕਰਕੇ ਫਿਰ ਧਿਆਨ ਸਾਧਨਾ ਦੇ ਵਿੱਚ ਬੈਠਣਾ ਹੈ, ਪਰਮਾਤਮਾ ਦਾ ਨਾਮ ਜਪਣਾ ਹੈ। ਜਿੰਨਾ ਵੀ ਸਾਡੇ ਕੋਲ ਟਾਈਮ ਹੈ, ਘੱਟ ਤੋਂ ਘੱਟ, ਜ਼ਿਆਦਾ ਤੋਂ ਜ਼ਿਆਦਾ ਅਸੀਂ 1 ਘੰਟਾ ਪਰਮਾਤਮਾ ਨੂੰ ਦੇਣਾ ਹੈ। ਇਹ ਵੀ ਇੱਕ ਚੰਗੀ ਆਦਤ ਹੈ ਸਾਡੀ ਜ਼ਿੰਦਗੀ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਵੀ ਅਸੀਂ ਕੰਮ ਕਰਨਾ ਹੈ, ਉਹਨੂੰ ਪੂਰਾ ਕਰਨਾ ਹੈ। ਕੰਮ ਥੋੜ੍ਹਾ ਕਰ ਲੈਣਾ, ਪਰ ਉਹ ਅਧੂਰਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਮਨੁੱਖ ਐਸੇ ਹੁੰਦੇ ਆ ਜੋ ਆਪਣੇ ਜੀਵਨ ਦੇ ਵਿੱਚ ਕੁਝ ਬਣਨਾ ਚਾਹੁੰਦੇ ਆ, ਪਰ ਉਹ ਬਣਨ ਵਾਸਤੇ ਉਹ ਕੰਮ ਨੂੰ ਅਧੂਰਾ ਰੱਖ ਦਿੰਦੇ ਆ। ਕਿਉਂਕਿ ਹੁਣ ਜੇਕਰ ਆਪਾਂ ਕੋਈ ਮਕਾਨ ਬਣਾਉਣਾ ਹੋਵੇ, ਅਤੇ ਉਹ ਮਕਾਨ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਨੀਹਾਂ ਭਰਨੀਆਂ ਪੈਣੀਆਂ, ਫਿਰ ਮਕਾਨ ਖੜ੍ਹਾ ਕਰਨਾ ਪੈਣਾ, ਫਿਰ ਉਹਦੀ ਤਿਆਰੀ ਹੋਣੀ ਆ, ਪਲਸਤਰ ਹੋਣਾ, ਫਿਰ ਅਗਾਂਹ ਜਾ ਕੇ ਉਹਦੇ ਜੋੜੀਆਂ ਲੱਗਣੀਆਂ ਨੇ, ਫਿਰ ਜਾ ਕੇ ਉਹ ਮਕਾਨ ਬਣਦਾ। ਹੁਣ ਸਾਡੀ ਆਦਤ ਕੀ ਹੁੰਦੀ ਹੈ, ਕੋਈ ਅਸੀਂ ਕੰਮ ਸਿੱਖਣ ਲੱਗ ਪੈਂਦੇ ਹਾਂ, ਉਹ ਪੂਰਾ ਨਹੀਂ ਸਿੱਖ ਪਾਉਂਦੇ ਗੇ। ਇਹ ਸਾਡੀ ਆਦਤ ਮਾੜੀ ਹੈ। ਅਸੀਂ ਕੋਈ ਵੀ ਕੰਮ ਕਰਨਾ, ਉਹਨੂੰ ਪੂਰਾ ਕਰਨਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਆਦਤਾਂ ਦਾ ਹੋਣਾ ਬਹੁਤ ਹੀ ਚੰਗੀ ਆਦਤ ਜਿਹੜੀ ਪਾ ਲਈ ਅਸੀਂ, ਉਹਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜਦੋਂ ਸਾਡੇ ਕੋਈ ਘਰ ਆਉਂਦਾ ਹੈ, ਘਰ ਆ ਕੇ ਅਸੀਂ ਉਹਦੀ ਰਿਸਪੈਕਟ ਕਰਨਾ, ਉਹਦੀ ਆਓ ਭਗਤੀ ਕਰਨਾ, ਉਹਨੂੰ ਬਿਠਾ ਕੇ ਚਾਹ ਪਾਣੀ ਪਿਆਉਣਾ, ਇਹ ਸਾਡੀ ਜ਼ਿੰਦਗੀ ਵਿੱਚ ਬਹੁਤ ਚੰਗੀ ਆਦਤ ਹੈ। ਫਿਰ ਹਰ ਇੱਕ ਬੰਦੇ ਦਾ ਅਸੀਂ ਸਤਿਕਾਰ ਕਰਨਾ ਸਾਡੀ ਜ਼ਿੰਦਗੀ ਵਿੱਚ ਚੰਗੀ ਆਦਤ ਹੈ, ਕਿਉਂਕਿ ਜਿੰਨੀਆਂ ਅਸੀਂ ਚੰਗੀਆਂ ਆਦਤਾਂ ਸਿੱਖਾਂਗੇ, ਸਾਡੇ ਜੀਵਨ ਦੇ ਵਿੱਚ ਉਨਾ ਹੀ ਸਾਨੂੰ ਮਾਣ ਸਤਿਕਾਰ ਮਿਲੇਗਾ, ਉਨਾ ਹੀ ਸਾਡਾ ਜੀਵਨ ਚੰਗਾ ਬਣੇਗਾ। ਹੁਣ ਜਿੰਨੇ ਵੀ ਮਹਾਨ ਪੁਰਸ਼ ਹੋਏ ਹੈ, ਵੱਡੀਆਂ ਵੱਡੀਆਂ ਪਦਵੀਆਂ 'ਤੇ ਪਹੁੰਚੇ ਹੈ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਚੰਗੀਆਂ ਆਦਤਾਂ ਹਾਸਲ ਕੀਤੀਆਂ।
ਆਦਤ ਤੋਂ ਬਿਨਾਂ ਅਸੀਂ ਜੀਵਨ ਦੇ ਵਿੱਚ ਥੱਲੇ ਰਹਿ ਜਾਂਦੇ ਹਾਂ। ਜਿਹੜੀ ਸਾਡੀ ਆਦਤ ਬਣ ਗਈ, ਉਹ ਉਹਦੇ ਹਿਸਾਬ ਨਾਲ ਸਾਡਾ ਜੀਵਨ ਚੱਲਦਾ ਹੈ। ਹੁਣ ਕਈਆਂ ਬੰਦਿਆਂ ਦੀ ਆਦਤ ਹੁੰਦੀ ਹੈ ਵੀ ਉਹਨਾਂ ਨੇ ਆਪਣਾ ਮਤਲਬ ਕੱਢਣਾ ਬਸ, ਆਪਣੇ ਤੱਕ ਸੀਮਤ ਹੁੰਦੇ ਆ। ਸਿਰਫ ਉਹਨਾਂ ਨੂੰ ਆਪਣੇ ਤੱਕ ਮਤਲਬ ਹੁੰਦਾ, ਆਪਣਾ ਕੰਮ ਕਰਿਆ ਤੇ ਸਾਈਡ 'ਤੇ ਹੋ ਗਏ। ਅਤੇ ਕਈਆਂ ਬੰਦਿਆਂ ਦੀ ਆਦਤ ਹੁੰਦੀ ਹੈ, ਉਹਨਾਂ ਨੇ ਆਪਣਾ ਕੰਮ ਅਧੂਰਾ ਰਹਿ ਜਾਂਦਾ ਹੈ, ਪਰ ਦੂਸਰਿਆਂ ਵਾਸਤੇ ਬੜਾ ਚੰਗਾ ਸੋਚਦੇ ਨੇ, ਦੂਸਰਿਆਂ ਦਾ ਭਲਾ ਮੰਗਦੇ ਨੇ। ਸਾਡੇ ਵਾਸਤੇ ਇਹ ਬਹੁਤ ਚੰਗੀ ਆਦਤ ਹੈ। ਸੋ ਜੋ ਅੱਜ ਦਾ ਆਪਣਾ ਵਿਸ਼ਾ ਸੀ, ਉਹ ਆਦਤਾਂ 'ਤੇ ਸੀ ਕਿ ਆਦਤਾਂ ਨੂੰ ਸਹੀ ਕਰੀਏ ਅਸੀਂ। ਜੋ ਅਸੀਂ ਆਦਤ ਪੈਦਾ ਕਰਨੀ ਹੈ, ਉਹਨੂੰ ਸਹੀ ਲੈ ਕੇ ਆਉਣਾ ਆਪਣੀ ਜ਼ਿੰਦਗੀ ਦੇ ਵਿੱਚ। ਜੇ ਕਿਸੇ ਨੇ ਆਦਤ ਬਦਲਣੀ ਹੈ ਤੇ ਸਿਆਣੇ ਕਹਿੰਦੇ ਵੀ 40 ਦਿਨ ਦਾ ਟੀਚਾ ਹੁੰਦਾ ਹੈ, ਸਵਾ ਮਹੀਨਾ। ਕੋਈ ਵੀ ਆਦਤ ਨੂੰ ਆਪਾਂ ਚੇਂਜ ਕਰ ਸਕਦੇ ਸਵਾ ਮਹੀਨਾ। ਜੇ ਸਵਾ ਮਹੀਨਾ, 40 ਦਿਨ ਉਹ ਆਦਤ ਨੂੰ ਵਾਰ-ਵਾਰ ਆਪਾਂ ਚੇਂਜ ਕਰਨਾ ਚਾਹੀਏ ਤੇ ਹੋ ਜਾਂਦੀ ਹੈ। ਸੋ ਅੱਜ ਦਾ ਆਪਣਾ ਵਿਸ਼ਾ ਇਹੀ ਸੀ। ਸਾਰਿਆਂ ਨੇ ਇਹ ਗੱਲ ਨੂੰ ਮੰਨਣਾ ਹੈ, ਆਦਤਾਂ ਨੂੰ ਸਹੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।